ਈਰਾਨ ਤੇ ਇਜ਼ਰਾਈਲ ਟਕਰਾਅ ਦੇ ਵਿਚਾਲੇ ਉੱਥੇ ਕਈ ਸਿੱਖ ਪਰਿਵਾਰ ਵੀ ਫਸੇ ਹੋਏ ਸਨ, ਜਿਨ੍ਹਾਂ ਨੂੰ ਲੈ ਕੇ ਹੁਣ Manjinder Singh Sirsa ਨੇ ਜਾਣਕਾਰੀ ਸਾਂਝੀ ਕੀਤੀ ਹੈ। Manjinder Singh Sirsa ਨੇ ਦੱਸਿਆ ਕਿ ਹੁਣ ਤੱਕ ਅੜਤਾਲੀ ਵਿਅਕਤੀਆਂ ਨੂੰ ਤਹਿਰਾਨ ਤੋਂ ਕੱਢਿਆ ਗਿਆ ਤੇ ਨਾਲ ਹੀ ਉਹਨਾਂ ਨੂੰ ਮਸਾਦ ਸ਼ਹਿਰ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ, ਜਿੱਥੇ ਉਹ ਭਾਰਤੀ ਰਾਜਦੂਤ ਉਹਨਾਂ ਦੀ ਮਦਦ ਲਈ ਮੌਜੂਦ ਨੇ ਤੇ ਲਗਾਤਾਰ ਉਹਨਾਂ ਦੇ ਨਾਲ ਸੰਪਰਕ ਵਿੱਚ ਵੀ ਨੇ।
ਈਰਾਨ ਇਜ਼ਰਾਈਲ ਦੇ ਯੁੱਧ ਦੇ ਚੱਲਦੇ ਜੋ ਸਾਡੇ ਤਹਿਰਾਨ ਅੰਦਰ ਗੁਰਦੁਆਰਾ ਸਾਹਿਬ ਔਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਰੂਪ ਔਰ ਸਿੱਖ ਨੇ, ਉਹਨਾਂ ਨੂੰ ਲੈ ਕੇ ਲਗਾਤਾਰ ਸਾਡੀ ਸਰਕਾਰ ਉਹਨਾਂ ਨਾਲ ਸੰਪਰਕ 'ਚ। ਮੈਂ ਦੱਸਣਾ ਚਾਹੁੰਦਾ ਹਾਂ ਕਿ ਗੌਰਵ ਸੇਠ ਸ਼੍ਰੇਸ਼ਠ ਜਿਹੜੇ ਉੱਥੋਂ ਦੇ ਐਮਬੈਸਡਰ ਨੇ, ਉਹ ਨਿਰੰਤਰ ਮੇਰੇ ਸੰਪਰਕ ਅੰਦਰ ਨੇ। ਗੌਰਵ ਸ਼੍ਰੇਸ਼ਠ ਜੀ ਨੇ ਦੱਸਿਆ ਹੈ ਕਿ ਉਹਨਾਂ ਦੇ ਨਾਲ ਹੁਣ ਵੀ ਤਿੰਨ ਸਿੱਖ ਪਰਿਵਾਰ ਨੇ ਜਿਹੜੇ ਲਗਭਗ ਇਸ ਵੇਲੇ ਚਾਰ ਹਜ਼ਾਰ ਇੰਡੀਅਨਸ ਦੇ ਨਾਲ ਤਹਿਰਾਨ ਚੋਂ ਨਿਕਲ ਕਰ ਲਗਭਗ ਉੱਥੋਂ ਦਸ ਘੰਟੇ ਦੂਰ ਮਸਦ ਜਗ੍ਹਾ ਹੈ, ਮਸਦ ਅੰਦਰ ਪਹੁੰਚੇ ਨੇ, ਕਿਉਂਕਿ ਉੱਥੇ ਬੋਮਬਿੰਗ ਦਾ ਖਤਰਾ ਸੀ, ਇਸ ਕਰਕੇ ਤਹਿਰਾਨ ਚੋਂ ਸਭ ਲੋਕ ਨਿਕਲ ਰਹੇ ਨੇ। ਮੇਰੇ ਕੋਲ ਤਕਰੀਬਨ ਅਠਤਾਲੀ ਲੋਕਾਂ ਦੀ ਲਿਸਟ ਆ ਜਿਹੜੀ ਮੈਂ ਹੁਣੇ ਸ਼੍ਰੇਸ਼ਠ ਜੀ ਨਾਲ ਸ਼ੇਅਰ ਕੀਤੀ ਆ, ਗੌਰਵ ਜੀ ਨਾਲ, ਜਿਹਦੇ ਅੰਦਰ ਹਰਨਾਮ ਸਿੰਘ ਆਨੰਦ ਨੇ, ਕੀਰਤ ਕੌਰ ਨੇ, ਰਮਿੰਦਰ ਸਿੰਘ ਜੀ ਨੇ, ਤਰਨਜੀਤ ਕੌਰ ਨੇ, ਸੁਵਿੰਦਰ ਕੌਰ ਨੇ, ਮਿਹਰਬਾਨ ਸਿੰਘ ਪਟਵਾਲੀਆ ਨੇ, ਸ਼ਰੀਨ ਕੌਰ ਨੇ, ਗੁਰਮੀਤ ਸਿੰਘ ਨੇ, ਨਾਜ਼ਰੀਨ ਕੌਰ ਕੋਚਰ ਨੇ, ਰਾਜਵੰਤ ਸਿੰਘ ਕੋਚਰ ਨੇ, ਅਮਰੀਤ ਸਿੰਘ ਸਿੰਘ ਨੇ, ਪ੍ਰਿਆ ਕੌਰ ਆ, ਮਨਮੀਤ ਕੌਰ ਆ, ਇੰਦਰਪ੍ਰੀਤ ਸਿੰਘ ਆਨੰਦ ਨੇ, ਜੋਤੀ ਸਿੰਘ ਨੇ, ਮਿਹਰਤ ਕੌਰ ਸ਼ਾਹਪੁਰੀ ਜੀ ਨੇ, ਪਰਨੀਤ ਸਿੰਘ ਗੋਗੀਆ, ਮਨਜੀਤ ਸਿੰਘ ਸ਼ਾਹਪੁਰੀ ਕਿੱਟੂ, ਹਰਮਿੰਦਰ ਕੌਰ ਸ਼ਾਹਪੁਰੀ, ਸ਼ਰਨਜੀਤ ਸਿੰਘ ਸ਼ਾਹਪੁਰੀ, ਹਰਜੀਤ ਕੌਰ ਸ਼ਾਹਪੁਰੀ, ਗੁਰਮੀਤ ਸਿੰਘ ਆਨੰਦ, ਅਰਨਜੀਤ ਸਿੰਘ, ਅਵਨੀਤ ਕੌਰ, ਹਰਜੀਤ ਕੌਰ, ਸਤਬੀਰ ਸਿੰਘ, ਬਰਿੰਦਰ ਸਿੰਘ, ਨਾਜਿੰਦਰ ਕੌਰ, ਸਵਰਾਜ ਕੌਰ, ਉਮਰੀਤ ਸਿੰਘ, ਜਪਜੋਤ ਸਿੰਘ, ਤਰਨਜੀਤ ਕੌਰ, ਜਗਜੀਤ ਸਿੰਘ, ਸਾਹਿਬ ਸਿੰਘ ਪਟਵਾਲੀਆ, ਮਿੱਤੀ ਕੌਰ ਪਟਵਾਲੀਆ, ਜਸਵੰਤ ਸਾਹਨੀ, ਪਰਵਲੀਨ ਕੌਰ, ਅਵਨੀਤ ਕੌਰ ਕੋਹਲੀ, ਅਮਰਜੀਤ ਸਿੰਘ ਸਾਹਨੀ, ਨੀਨਾ ਸਾਹਨੀ, ਬਲਬੀਰ ਸਿੰਘ ਆਨੰਦ, ਬੀਨੂ ਸਿੰਘ, ਹਰਪਾਲ ਸਿੰਘ, ਜੋਤੀ ਪਟਵਾਲੀਆ, ਭੁਪਿੰਦਰ ਸਿੰਘ ਸ਼ਾਹਪੁਰੀ। ਇਹਨਾਂ ਸਾਰਿਆਂ ਨੂੰ ਅਸੀਂ ਸੰਪਰਕ ਕਰਨ ਦੀ ਉੱਥੇ ਨਿਰੰਤਰ ਕੋਸ਼ਿਸ਼ ਹੈ। ਇਹਨਾਂ ਦੇ ਮੋਬਾਈਲ ਨੰਬਰ ਕਈਆਂ ਨਾਲ ਗੱਲ ਨਹੀਂ ਹੋ ਪਾ ਰਹੀ, ਲੇਕਿਨ ਜਿਹੜੇ ਤਿੰਨ ਪਰਿਵਾਰ ਸਾਡੇ ਨਾਲ ਨੇ ਉੱਥੇ ਇਸ ਵੇਲੇ ਅੰਬੈਸਡਰ ਸਾਹਿਬ ਦੇ ਕੋਲ, ਉਹਨਾਂ ਨਾਲ ਵੀ ਮੈਂ ਗੱਲਬਾਤ ਕੀਤੀ ਆ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪਾਂ ਦੀ ਵੀ ਜਾਣਕਾਰੀ ਅਜੇ ਤੱਕ ਮਿਲੀ ਨਹੀਂ ਕਿ ਤਹਿਰਾਨ ਚੋਂ, ਕਿਉਂਕਿ ਦੱਸਿਆ ਜਾ ਰਿਹਾ ਕਿ ਇਹ ਸਾਰੇ ਕਾਰੋਬਾਰੀ ਨੇ, ਇਹ ਲਗਭਗ ਤਹਿਰਾਨ ਸ਼ਹਿਰ ਇਹ ਵੀ ਛੱਡ ਕੇ ਜਾ ਚੁੱਕੇ ਨੇ, ਇਹ ਆਪਣੇ ਔਰ ਬਿਜ਼ਨਸ ਪਾਰਟਨਰਸ ਦੇ ਕੋਲ ਦੂਰ ਕਿਤੇ ਦਰਾਜ ਅੰਦਰ ਜਾ ਚੁੱਕੇ, ਉਹਨਾਂ ਦੇ ਫਾਰਮ ਉੱਤੇ ਜੋ ਜਾਣਕਾਰੀ ਮਿਲ ਰਹੀ ਆ। ਲੇਕਿਨ ਸਾਡੇ ਨਾਲ ਜੋ ਵੀ ਸੰਪਰਕ ਚ ਆਏਗਾ, ਅਸੀਂ ਤੁਰੰਤ ਉਸ ਨੂੰ ਇਹ ਬੇਨਤੀ ਕਰਦੇ ਹਾਂ ਕਿ ਉਹ ਮਸਦ ਸਿਟੀ ਪਹੁੰਚੇ ਔਰ ਮਸਦ ਅੰਦਰ ਸਾਡੇ ਅੰਬੈਸਡਰ ਲਗਾਤਾਰ ਉੱਥੋਂ ਲੋਕਾਂ ਨੂੰ ਇਵੈਕੂਏਟ ਕਰਾ ਰਹੇ ਨੇ। ਕਿਸੇ ਨੂੰ ਵੀ ਕਿਸੇ ਤਰੀਕੇ ਦੀ ਜ਼ਰੂਰਤ ਹੋਵੇ, ਮੈਂ Manjinder Singh Sirsa ਦਿੱਲੀ ਅੰਦਰ ਤੁਹਾਡੀ ਸੇਵਾ 'ਚ ਹਮੇਸ਼ਾ ਹਾਜ਼ਰ ਹਾਂ। ਮੇਰਾ ਨੰਬਰ ਅਠਾਨਵੇਂ ਇੱਕ ਸੌ ਅੱਠ ਚੁਰਾਨਵੇਂ ਤਿੰਨ ਸੌ ਤੇਤੀ, ਅਠਾਨਵੇਂ ਇੱਕ ਸੌ ਅੱਠ ਚੁਰਾਨਵੇਂ ਤਿੰਨ ਸੌ ਤੇਤੀ, ਤੁਸੀਂ ਮੇਰੇ ਤੇ ਇੱਥੇ ਸੰਪਰਕ ਕਰ ਸਕਦੇ ਜੇ। ਕੋਈ ਵੀ ਤਹਿਰਾਨ 'ਚ ਬੈਠਾ ਹੈ, ਮੈਂ ਉਹਨੂੰ ਬੇਨਤੀ ਕਰਦਾ ਕਿ ਉਹ ਮਸਦ ਅੰਦਰ ਅਗਰ ਸਾਡੇ ਇੰਡੀਅਨ ਨੇ ਤੇ ਉਹ ਚਲੇ ਜਾਣ। ਮਸਦ ਅੰਦਰ ਇੰਡੀਅਨ ਐਮਬੈਸਡਰ ਵੀ ਨੇ, ਸਾਰਾ ਇਨਫਰਾਸਟ੍ਰਕਚਰ ਆ, ਤੁਹਾਨੂੰ ਉੱਥੋਂ ਸੇਫਲੀ ਐਕੂਏਟ ਇਵੈਕੂਏਟ ਕੀਤਾ ਜਾਊਗਾ। ਧੰਨਵਾਦ।